ਜਿਹੜਾ ਪਤੀ ਪਤਨੀ ਦਾ ਰਿਸ਼ਤਾ ਬੜਾ ਅਨਮੋਲ ਹੈ, ਇਹਦੇ ਵਿੱਚ ਹੀ ਅੱਜ ਕੱਲ ਦੇਖਣ ਦੇ ਵਿੱਚ ਆ ਰਿਹਾ ਵੀ ਇੱਕ ਦੂਜੇ ਦੇ ਖਿਲਾਫ ਬਹੁਤ ਜ਼ਿਆਦਾ ਜ਼ੁਲਮ ਹੋ ਰਹੇ ਨੇ। ਕਦੇ ਪਤੀ ਵੱਲੋਂ ਪਤਨੀ ਦੀ ਹੱਤਿਆ, ਕਦੇ ਪਤਨੀ ਵੱਲੋਂ ਪਤੀ ਦੀ ਹੱਤਿਆ। ਹੁਣ ਪਿੱਛੇ ਜਿਹੇ ਇੰਨੀਆਂ ਵਾਰਦਾਤਾਂ ਹੋਈਆਂ ਨੇ, ਕਦੇ ਕਿਸੇ ਦੇ ਟੁਕੜੇ ਕਰਕੇ ਡਰੰਮ ਦੇ ਵਿੱਚ ਪਾ ਦਿੱਤੇ ਗਏ, ਕੋਈ 15 ਦਿਨਾਂ ਬਾਅਦ ਵਿਆਹ ਤੋਂ ਮਰਵਾ ਦਿੱਤਾ ਗਿਆ, ਕਦੇ ਆਪਣੇ ਸਾਥੀ ਨਾਲ ਮਿਲ ਕੇ ਆਪਣੇ ਪਤੀ ਦੇ ਚਾਕੂ ਮਰਵਾਏ ਗਏ। ਤੇ ਇਸ ਅਪਰਾਧ ਦੇ ਵਿੱਚ ਐਸੇ ਐਸੇ ਲੋਕ ਜਿਹੜੇ ਸ਼ਾਮਲ ਨੇ, ਐਸੇ ਐਸੇ ਲੋਕ ਇਹਦੇ ਵਿੱਚ ਹਿੱਸਾ ਲੈਂਦੇ ਨੇ ਜਿਨ੍ਹਾਂ ਦਾ ਪੇਸ਼ਾ ਹੈ ਲੋਕਾਂ ਦੀ ਜਾਨ ਬਚਾਉਣਾ, ਪਰ ਉਹ ਇਸ ਪੇਸ਼ੇ ਦੇ ਵਿੱਚ ਇਸ ਤਰੀਕੇ ਦੇ ਨਾਲ ਕਿਸੇ ਦਾ ਕਤਲ ਕਰਦੇ ਨੇ ਵੀ ਦੇਖਣ ਤੇ ਸੁਣਨ ਵਾਲਿਆਂ ਦੇ ਵੀ ਜਿਹੜੇ ਹੈ ਅੰਦਰ ਤੱਕ ਡਰ ਬੈਠ ਜਾਂਦਾ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਮੱਧ ਪ੍ਰਦੇਸ਼, ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਹੋਸ਼ੰਗਾਬਾਦ। ਹੋਸ਼ੰਗਾਬਾਦ ਜ਼ਿਲ੍ਹੇ ਦੇ ਵਿੱਚ ਇੱਕ ਏਰੀਆ ਪੈਂਦਾ ਹੈ ਨਰਮਦਾਪੁਰਮ, ਉਹਦਾ ਇੱਕ ਪੌਸ਼ ਏਰੀਆ ਆਨੰਦ ਨਗਰ। ਉੱਥੇ ਡਾਕਟਰ ਰਹਿੰਦੇ ਹੁੰਦੇ ਨੇ ਸੁਨੀਲ ਮੰਤਰੀ, ਤੇ ਉਹਨਾਂ ਦੀ ਡਿਊਟੀ ਹੁੰਦੀ ਹੈ ਇਟਾਰਸੀ ਦੇ ਵਿੱਚ, ਸਰਕਾਰੀ ਹਸਪਤਾਲ ਦੇ ਵਿੱਚ ਉਹ ਹੱਡੀਆਂ ਦੇ ਡਾਕਟਰ ਹੁੰਦੇ ਨੇ। ਤੇ ਫਰਵਰੀ 2019 ਦੀ ਇਹ ਘਟਨਾ ਹੈ। ਨਰਮਦਾਪੁਰਮ ਦੇ ਵਿੱਚ ਰਹਿਣ ਵਾਲਾ ਲਕਸ਼ਮੀ ਨਾਰਾਇਣ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਹੈ। ਉਹਦਾ 30 ਸਾਲਾਂ ਦਾ ਮੁੰਡਾ ਹੁੰਦਾ ਵਿਰਿੰਦਰ, ਉਹ ਘਰ ਨਹੀਂ ਪਹੁੰਚਿਆ ਹੁੰਦਾ, ਉਹਨੂੰ 2 ਦਿਨ ਹੋ ਗਏ ਹੁੰਦੇ ਨੇ ਤੇ ਉਹ ਰਿਪੋਰਟ ਲਿਖਾਈ ਜਾਂਦੀ ਹੈ ਉਹਦੀ ਗੁੰਮਸ਼ੁਦਗੀ ਦੀ। ਕਿਹਾ ਜਾਂਦਾ ਹੈ ਵੀ ਜਿਹੜੇ ਆਨੰਦ ਨਗਰ ਦੇ ਵਿੱਚ ਡਾਕਟਰ ਰਹਿੰਦੇ ਨੇ ਸੁਨੀਲ ਮੰਤਰੀ, ਉਹ ਉਹਨਾਂ ਦੀ ਗੱਡੀ ਤੇ ਡਰਾਈਵਰੀ ਕਰਦਾ ਹੁੰਦਾ। ਪੁਲਿਸ ਰਿਪੋਰਟ ਦਰਜ ਕਰਦੀ ਹੈ, ਪਰ ਜਿਹੜੇ ਲਕਸ਼ਮੀ ਨਾਰਾਇਣ ਹੁੰਦੇ ਨੇ ਉਦੋਂ ਹੀ ਆਪਣੇ ਕੁਝ ਸਾਥੀਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ ਉਹ ਪਹੁੰਚਦੇ ਨੇ ਡਾਕਟਰ ਸਾਹਿਬ ਦੇ ਘਰ। ਉੱਥੇ ਜਾ ਕੇ ਡਾਕਟਰ ਸਾਹਿਬ ਤੋਂ ਪੁੱਛਿਆ ਜਾਂਦਾ, ਪਰ ਡਾਕਟਰ ਸਾਹਿਬ ਵੱਲੋਂ ਕੋਈ ਵੀ ਤਸੱਲੀ ਬਖਸ਼ ਜਿਹੜਾ ਜਵਾਬ ਨਹੀਂ ਦਿੱਤਾ ਜਾਂਦਾ। ਉਹਨਾਂ ਦਾ ਕਹਿਣਾ ਹੁੰਦਾ ਵੀ ਮੈਨੂੰ ਨਹੀਂ ਪਤਾ ਕਿੱਥੇ ਗਿਆ ਕਿੱਥੇ ਨਹੀਂ, ਮੈਂ ਠੇਕਾ ਨਹੀਂ ਲਿਆ, ਵੀ ਮੇਰੇ ਕੋਲ ਜਦੋਂ ਆਉਂਦਾ, ਹੁਣ ਮੇਰੇ ਕੋਲ ਨਹੀਂ ਆਇਆ ਤਾਂ ਮੈਂ ਕੀ ਦੱਸ ਸਕਦਾ। ਤੇ ਉੱਥੇ ਹੀ ਕਿਸੇ ਵੱਲੋਂ ਪੁਲਿਸ ਨੂੰ ਫੋਨ ਵੀ ਕੀਤਾ ਜਾਂਦਾ। ਉਹ ਜਿਹੜੇ ਆਲੇ ਦੁਆਲੇ ਘਰ ਹੁੰਦੇ ਨੇ ਉਹਨਾਂ ਦੇ ਵਿੱਚੋਂ ਕਿਸੇ ਵੱਲੋਂ ਕੀਤਾ ਜਾਂਦਾ, ਕਿਉਂਕਿ ਉਹਨਾਂ ਦਾ ਕਹਿਣਾ ਹੁੰਦਾ ਪੁਲਿਸ ਨੂੰ ਵੀ ਇਸ ਘਰ ਦੇ ਵਿੱਚੋਂ ਜਿਹੜੇ ਡਾਕਟਰ ਸਾਹਿਬ ਨੇ, ਇਹਨਾਂ ਦੇ ਘਰ ਦੇ ਵਿੱਚੋਂ ਦੁਰਗੰਧ ਜਿਹੜੀ ਆਉਣੀ ਸ਼ੁਰੂ ਹੁੰਦੀ ਹੈ, ਮਾੜੀ ਮੋਟੀ ਦੁਰਗੰਧ ਆਉਂਦੀ ਹੈ, ਤੇ ਫੋਨ ਕੀਤਾ ਜਾਂਦਾ ਤੇ ਇੱਕ ਭੀੜ ਨੇ ਬਾਹਰ ਰੌਲਾ ਪਾਇਆ ਹੁੰਦਾ। ਹੁਣ ਉੱਥੇ ਪੁਲਿਸ ਜਿਹੜੀ ਹੈ ਫੌਰਨ ਪਹੁੰਚਦੀ ਹੈ ਮੌਕੇ ਤੇ, ਕਿਉਂਕਿ ਪੌਸ਼ ਏਰੀਆ ਹੁੰਦਾ। ਹੁਣ ਡਾਕਟਰ ਸਾਹਿਬ ਤੋਂ ਪੁੱਛਿਆ ਜਾਂਦਾ ਤੇ ਭੀੜ ਤੋਂ ਪੁੱਛਿਆ ਜਾਂਦਾ ਵੀ ਤੁਸੀਂ ਕੀ ਕਰਨ ਆਏ ਹੋ? ਤਾਂ ਉੱਥੇ ਲਕਸ਼ਮੀ ਨਾਰਾਇਣ ਦਾ ਕਹਿਣਾ ਹੁੰਦਾ ਵੀ ਮੇਰਾ ਬੇਟਾ 2 ਦਿਨ ਤੋਂ ਘਰ ਨਹੀਂ ਆਇਆ ਤੇ ਡਾਕਟਰ ਸਾਹਿਬ ਦੇ ਕੋਲ ਡਰਾਈਵਰੀ ਕਰਦਾ। ਨਾ ਤਾਂ ਇਹ ਕੁਝ ਸਹੀ ਤਰੀਕੇ ਨਾਲ ਦੱਸ ਰਹੇ ਨੇ ਵੀ ਇਹਨਾਂ ਨੇ ਕਿਤੇ ਭੇਜਿਆ ਜਾਂ ਭੇਜਿਆ ਸੀ, ਜਾਂ ਇਹਨਾਂ ਕੋਲ ਆਇਆ ਜਾਂ ਨਹੀਂ ਆਇਆ, ਕੀ ਕਾਰਨ ਆ, ਉਹ ਗਿਆ ਕਿੱਥੇ ਹੈ, ਕਿਉਂਕਿ ਉਹ ਇਹਨਾਂ ਤੋਂ ਇਲਾਵਾ ਹੋਰ ਕਿਤੇ ਨਹੀਂ ਜਾਂਦਾ। ਹੁਣ ਡਾਕਟਰ ਸਾਹਿਬ ਤੋਂ ਫਿਰ ਪੁਲਿਸ ਵਾਲੇ ਪੁੱਛਣਾ ਸ਼ੁਰੂ ਕਰਦੇ ਨੇ, ਕਿਉਂਕਿ ਇੱਕ ਜਵਾਨ ਬੰਦੇ ਦੀ ਗੁੰਮਸ਼ੁਦਗੀ ਦਾ ਮਾਮਲਾ ਹੁੰਦਾ। ਉਹ ਪੁੱਛਦੇ ਨੇ ਵੀ ਡਾਕਟਰ ਸਾਹਿਬ, ਤੁਸੀਂ ਉਹਨੂੰ ਲਾਸਟ ਟਾਈਮ ਕਦੋਂ ਦੇਖਿਆ ਸੀ ਤੇ ਕਦੋਂ ਤੁਹਾਡੇ ਕੋਲੋਂ ਘਰ ਵਾਪਸ ਗਿਆ ਸੀ ਤੇ ਕਦੋਂ ਤੁਹਾਡੇ ਕੋਲ ਆਇਆ? ਜਦੋਂ ਸਵਾਲ ਕੀਤੇ ਜਾਂਦੇ ਨੇ, ਹੁਣ ਪੁਲਿਸ ਦਾ ਜਿਹੜਾ ਕੰਮ ਹੁੰਦਾ ਰੋਜ਼ ਦਾ ਹੁੰਦਾ, ਤੇ ਡਾਕਟਰ ਸਾਹਿਬ ਨੂੰ ਪਸੀਨੇ ਆਉਣੇ ਸ਼ੁਰੂ ਹੋ ਜਾਂਦੇ ਨੇ। ਪੁਲਿਸ ਨੂੰ ਇੱਥੇ ਲੱਗਦਾ ਵੀ ਜ਼ਰੂਰ ਮਾਮਲਾ ਕੁਝ ਗੜਬੜ ਹੈ।
ਹੁਣ ਪੁਲਿਸ ਘਰ ਦੇ ਅੰਦਰ ਦਾਖਲ ਹੁੰਦੀ ਹੈ, ਹਾਲਾਂਕਿ ਡਾਕਟਰ ਸਾਹਿਬ ਰੋਕਦੇ ਨੇ, ਪਰ ਪੁਲਿਸ ਨੂੰ ਹੁਣ ਜੇ ਆਪਣੀ ਆਈ ਤੇ ਆ ਜਾਏ ਤਾਂ ਕੌਣ ਰੋਕ ਸਕਦਾ? ਪੁਲਿਸ ਅੰਦਰ ਦਾਖਲ ਹੁੰਦੀ ਹੈ। ਜਦੋਂ ਅੰਦਰ ਦਾਖਲ ਹੁੰਦੀ ਹੈ ਤੇ ਡਾਕਟਰ ਸਾਹਿਬ ਦੇ ਵੀ ਹਾਵ ਭਾਵ ਬਦਲ ਜਾਂਦੇ ਨੇ ਤੇ ਪੁਲਿਸ ਦੇ ਵੀ। ਜਿਹੜੇ ਹਜੇ ਤੱਕ ਡਾਕਟਰ ਸਾਹਿਬ, ਡਾਕਟਰ ਸਾਹਿਬ ਕਰਕੇ ਗੱਲਾਂ ਕਰਦੇ ਸੀ, ਜਦੋਂ ਘਰ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਉਹਨਾਂ ਘਰ ਦੇ ਵਿੱਚ ਕਈ ਜਗ੍ਹਾ ਖੂਨ ਦੇ ਛਿੱਟੇ ਮਿਲਦੇ ਨੇ, ਖੂਨ ਲੱਗਿਆ ਹੋਇਆ ਮਿਲਦਾ। ਹੁਣ ਪੁਲਿਸ ਨੂੰ ਵੀ ਕੁਝ ਮਾਮਲਾ ਸ਼ੱਕੀ ਲੱਗਣਾ ਲੱਗ ਜਾਂਦਾ ਤੇ ਉਹ ਸਾਰੇ ਘਰ ਦੀ ਤਲਾਸ਼ੀ ਸ਼ੁਰੂ ਕਰਦੇ ਨੇ। ਹੁਣ ਤਲਾਸ਼ੀ ਕਰਦਿਆਂ ਕਰਦਿਆਂ, ਬੈੱਡਰੂਮਾਂ ਤੋਂ ਤਲਾਸ਼ੀ ਕਰਦਿਆਂ ਕਰਦਿਆਂ, ਜਿਵੇਂ ਹੀ ਇੱਕ ਕਾਂਸਟੇਬਲ ਬਾਥਰੂਮ ਦੇ ਵਿੱਚ ਵੜਦਾ ਤਾਂ ਉਹਦੀਆਂ ਉਸ ਸਮੇਂ ਚੀਕਾਂ ਨਿਕਲ ਜਾਂਦੀਆਂ ਨੇ, ਬਹੁਤ ਜ਼ਿਆਦਾ ਉਹ ਡਰ ਜਾਂਦਾ ਹੈ। ਤੇ ਜਦੋਂ ਉੱਥੇ ਭੱਜ ਕੇ ਦੂਜੇ ਪੁਲਿਸ ਵਾਲੇ ਜਾਂਦੇ ਨੇ, ਜਿਹੜਾ ਇੰਸਪੈਕਟਰ ਹੁੰਦੇ ਨੇ, ਉੱਥੇ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਜਿਹੜਾ ਬਾਥਰੂਮ ਦੇ ਅੰਦਰ ਦਾ ਹਾਲਾਤ ਹੁੰਦੇ ਨੇ, ਉਹ ਇੰਨੇ ਮਾੜੇ ਹੁੰਦੇ ਨੇ, ਕਹਿ ਲਈਏ ਵੀ ਜਾਂ ਇੰਨੇ ਭਿਆਨਕ ਜਾਂ ਇੰਨੇ ਡਰਾਵਣੇ ਹੁੰਦੇ ਨੇ। ਉਹ ਦੇਖਦੇ ਨੇ ਵੀ ਉੱਥੇ ਸਾਹਮਣੇ ਇੱਕ ਇਨਸਾਨੀ ਪੈਰ ਪਿਆ ਹੁੰਦਾ ਤੇ ਮਾਸ ਦੇ ਬਹੁਤ ਜ਼ਿਆਦਾ ਟੁਕੜੇ ਪਏ ਹੁੰਦੇ ਨੇ। ਉੱਥੇ ਬਾਲਟੀ ਪਈ ਹੁੰਦੀ ਹੈ, ਡਰਮ ਪਿਆ ਹੁੰਦਾ ਹੈ, ਇੱਕ ਕੜਾਹੀ ਪਈ ਹੁੰਦੀ ਹੈ, ਉਹਨਾਂ ਦੇ ਵਿੱਚ ਲੱਗਦਾ ਵੀ ਪਾਣੀ ਪਿਆ ਹੁੰਦਾ ਤੇ ਪਾਣੀ ਦੇ ਵਿੱਚ ਮਾਸ ਦੇ ਟੁਕੜੇ ਪਏ ਹੁੰਦੇ ਨੇ। ਹੁਣ ਜਦੋਂ ਅੱਗੇ ਇੰਸਪੈਕਟਰ ਸਾਹਿਬ ਨੇ ਜਿਹੜੇ ਹਾਲਾਤ ਦੇਖੇ ਸੀ, ਇੱਕ ਡਰਮ ਦੇ ਵਿੱਚ ਇੱਕ ਇਨਸਾਨ ਦਾ ਪੂਰਾ ਸਿਰ ਜਿਹੜਾ ਹੁੰਦਾ ਉਹ ਤੈਰਦਾ ਹੁੰਦਾ। ਉਹਦੇ ਸਿਰ ਤੇ ਵਾਲ ਵੀ ਹੁੰਦੇ ਨੇ, ਮੂੰਹ, ਨੱਕ ਸਾਰਾ ਕੁਝ ਹੁੰਦਾ, ਜਿਵੇਂ ਲੱਗਦਾ ਹੁੰਦਾ ਵੀ ਇਹ ਬੰਦਾ ਸਿਰਫ ਸਿਰ ਸਿਰ ਦਾ ਜਿਹੜਾ ਉਹ ਜਿਉਂਦਾ ਤੇ ਉਹ ਦੇਖ ਰਿਹਾ ਹੁੰਦਾ ਉਹਨਾਂ ਵੱਲ। ਹੁਣ ਇਹ ਜਦੋਂ ਇਹ ਸਾਰਾ ਕੁਝ ਜਿਹਨੇ ਦੇਖਿਆ ਤੇ ਉਹ ਮੰਜ਼ਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਵਸ ਜਾਂਦਾ, ਉਹ ਬੁਰੇ ਤਰੀਕੇ ਨਾਲ ਡਰ ਜਾਂਦੇ ਨੇ। ਤੇ ਉਹ ਸਾਰਾ ਕੁਝ ਫਿਰ ਉੱਥੇ ਫਟਾਫਟ ਪੁਲਿਸ ਵੱਲੋਂ ਫੋਨ ਕੀਤਾ ਜਾਂਦਾ, ਉੱਥੇ ਫੋਰੈਂਸਿਕ ਟੀਮ ਪਹੁੰਚਦੀ ਹੈ, ਪੁਲਿਸ ਪਾਰਟੀ ਜਿਹੜੀ ਹੋਰ ਪਹੁੰਚਦੀ ਹੈ ਤੇ ਡਾਕਟਰ ਸਾਹਿਬ ਨੂੰ ਹਿਰਾਸਤ 'ਚ ਲੈ ਲਿਆ ਜਾਂਦਾ ਉੱਥੇ ਹੀ। ਹੁਣ ਸਭ ਤੋਂ ਵੱਡੀ ਗੱਲ ਇਹ ਸੀ ਵੀ ਜਿਹੜਾ ਸਿਰ ਸੀ ਉਹਦੀ ਪਹਿਚਾਣ ਕਰਨੀ ਸੀ। ਲਕਸ਼ਮੀ ਨਾਰਾਇਣ ਨੂੰ ਬੁਲਾਇਆ ਜਾਂਦਾ ਅੰਦਰ ਤੇ ਉਹਨਾਂ ਨੂੰ ਉਹ ਚਿਹਰਾ ਦਿਖਾਇਆ ਜਾਂਦਾ ਹੈ ਤੇ ਪੁੱਛਿਆ ਜਾਂਦਾ ਵੀ ਇਹ ਤੁਹਾਡਾ ਬੇਟਾ ਜਿਹੜਾ ਵਿਰਿੰਦਰ ਹੈ? ਉਹ ਹਾਂ ਪਛਾਣ ਲੈਂਦੇ ਨੇ। ਉਹਨਾਂ ਦਾ ਕਹਿਣਾ ਹੁੰਦਾ ਵੀ ਹਾਂ, ਇਹ ਮੇਰਾ ਬੇਟਾ ਵਿਰਿੰਦਰ ਹੈ। ਉੱਥੇ ਰੋਣਾ ਪਿੱਟਣਾ, ਚੀਕ ਪੁਕਾਰ ਮੱਚ ਜਾਂਦੀ ਹੈ। ਕਿਸੇ ਦਾ ਇੱਕ 30 ਸਾਲ ਦਾ ਜਵਾਕ ਜਿਹਦੀ ਹੱਤਿਆ ਹੋਈ ਹੋਵੇ ਤੇ ਉਹ ਵੀ ਇਸ ਬੁਰੇ ਤਰੀਕੇ ਦੇ ਕੰਡੀਸ਼ਨ ਦੇ ਵਿੱਚ ਜੇ ਦੇਖੇ ਤਾਂ ਉਸ ਹਿਸਾਬ ਲਾਓ ਤੁਸੀਂ ਵੀ ਉਹਦਾ ਕੀ ਹਾਲਾਤ ਹੋਣਗੇ। ਤੇ ਉਸ ਤੋਂ ਬਾਅਦ ਉਹਦੀ ਪਤਨੀ ਵੀ ਉੱਥੇ ਪਹੁੰਚਦੀ ਹੈ। ਹੁਣ ਪਤਨੀ ਪਹੁੰਚਦੀ ਹੈ ਕਿ 2 ਦਿਨ ਪਤੀ ਘਰ ਨਹੀਂ ਸੀ ਆਇਆ, ਉਹ ਪਹਿਲਾਂ ਹੀ ਜਿਹੜੀ ਕਿ ਬਹੁਤ ਡਰੀ ਹੋਈ ਘਬਰਾਹਟ ਦੇ ਵਿੱਚ ਹੁੰਦੀ ਹੈ, ਸ਼ੰਕਾ ਹੁੰਦੀ ਹੈ ਵੀ ਉਹਦਾ ਪਤੀ ਗਿਆ ਕਿੱਥੇ, ਫੋਨ ਵੀ ਨਹੀਂ ਲੱਗਦਾ ਉਹਦਾ। ਹੁਣ ਉਹ ਤੋਂ ਵੀ ਪੁੱਛਿਆ ਜਾਂਦਾ ਵੀ ਇਹ ਤੇਰਾ ਪਤੀ ਹੈ, ਤਾਂ ਉਹਦਾ ਕਹਿਣਾ ਹੁੰਦਾ ਵੀ ਮੇਰਾ ਪਤੀ ਕੰਨਾਂ ਦੇ ਵਿੱਚ ਵਾਲੀਆਂ ਪਾਉਂਦਾ ਸੀ। ਜਦੋਂ ਦਿਖਾਇਆ ਜਾਂਦਾ ਤਾਂ ਉਹਦੇ ਕੰਨ ਦੇ ਵਿੱਚ ਵਾਲੀ ਹੁੰਦੀ ਹੈ। ਫਿਰ ਉੱਥੇ ਬਹੁਤ ਜ਼ਿਆਦਾ ਜਿਹੜੀ ਚੀਕ ਪੁਕਾਰ ਮੱਚਦੀ ਹੈ ਤੇ ਫੋਰੈਂਸਿਕ ਟੀਮ ਵਾਲੇ ਆ ਕੇ ਪੂਰੀ ਜਿਹੜੀ ਟੁਕੜੇ ਪਏ ਹੁੰਦੇ ਨੇ ਬਾਡੀ ਦੇ, ਸਾਰਿਆਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਤੇ ਜਿਹੜਾ ਪਾਣੀ ਲੱਗਦਾ ਸੀ ਉਹ ਪਾਣੀ ਨਹੀਂ ਸੀ, ਉਹ ਡਰਮ ਤੇ ਕੜਾਈ ਬਾਲਟੀ ਦੇ ਵਿੱਚ ਤੇਜ਼ਾਬ ਸੀ, ਉਹ ਤੇਜ਼ਾਬ ਦੇ ਵਿੱਚ ਟੁਕੜੇ ਪਾਏ ਹੋਏ ਸੀ। ਉਹ ਸਾਰਿਆਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਹੁਣ ਪੁਲਿਸ ਨੂੰ ਇਹ ਲੱਗਦਾ ਵੀ ਇਹ ਡਾਕਟਰ ਸਾਹਿਬ ਜਾਂ ਤਾਂ ਕਿਸੇ ਸੀਰੀਅਲ ਕਿਲਰ ਜਿਹੜਾ ਹੁੰਦਾ ਉਹਦੇ ਨਾਲ ਅਟੈਚ ਨੇ ਜਾਂ ਕੋਈ ਜਿਹੜੇ ਸਰੀਰਕ ਅੰਗ ਨੇ ਉਹਨਾਂ ਦੇ ਤਸਕਰਾਂ ਦੇ ਨਾਲ ਇਹਨਾਂ ਦਾ ਕੋਈ ਰਿਸ਼ਤਾ ਹੈ, ਕਿਉਂਕਿ ਇੰਨੇ ਜ਼ਿਆਦਾ ਟੁਕੜੇ ਇੱਕ ਬੰਦੇ ਦੇ ਉਹਨਾਂ ਨੂੰ ਲੱਗਦਾ ਸੀ ਵੀ ਨਹੀਂ ਹੋ ਸਕਦੇ। ਹੁਣ ਕੀ ਫੋਰੈਂਸਿਕ ਟੀਮ ਜਿਹੜੀ ਹੁੰਦੀ ਹੈ ਉਹਦੀ ਜਾ ਕੇ ਜਾਂਚ ਕਰਦੀ ਹੈ।
ਕਰੀਬ 500 ਟੁਕੜਾ ਜਿਹੜਾ ਹੁੰਦਾ ਉਹ ਹੁੰਦਾ। ਤੇ ਫੋਰੈਂਸਿਕ ਟੀਮ ਜਦੋਂ ਜਵਾਬ ਦਿੰਦੀ ਹੈ ਵੀ ਇਹ ਇੱਕੋ ਇਨਸਾਨ ਦੇ ਨੇ ਤੇ ਉਹ ਵੀ ਜਿਹੜਾ ਵਰਿੰਦਰ ਹੁੰਦਾ, ਇਹ ਉਹਦੇ ਹੀ ਸਾਰੇ ਟੁਕੜੇ ਨੇ ਇੱਕੋ ਬੰਦੇ ਦੇ। ਹੁਣ ਇਹ ਪਤਾ ਲੱਗਦਾ ਤੇ ਫਿਰ ਡਾਕਟਰ ਸਾਹਿਬ ਤੋਂ ਪੁੱਛਿਆ ਜਾਂਦਾ ਵੀ ਇਹਦਾ ਕਤਲ ਤੁਸੀਂ ਕਿਉਂ ਕੀਤਾ? ਤਾਂ ਡਾਕਟਰ ਸਾਹਿਬ ਦਾ ਕਹਿਣਾ ਹੁੰਦਾ ਵੀ ਇਹਦਾ ਮਤਲਬ ਇਹ ਨਹੀਂ ਜੇ ਟੁਕੜੇ ਮੇਰੇ ਘਰ ਦੇ ਅੰਦਰ ਮਿਲੇ ਨੇ ਤੇ ਇਹ ਮੇਰੇ ਇੱਥੇ ਖੂਨ ਲੱਗਿਆ ਹੋਇਆ ਸਾਰਾ ਕੁਝ ਮੇਰੇ ਘਰ ਦੇ ਅੰਦਰ, ਵੀ ਇਹਦਾ ਕਤਲ ਮੈਂ ਕੀਤਾ ਜਾਂ ਇਹਦੇ ਟੁਕੜੇ ਮੈਂ ਕੀਤੇ ਨੇ। ਇਹਦੇ ਟੁਕੜੇ ਮੈਂ ਨਹੀਂ ਕੀਤੇ, ਮੈਨੂੰ ਨਹੀਂ ਪਤਾ ਇਹਨੇ ਕਿੰਨੇ ਕੀਤੇ ਨੇ, ਇਹ ਸਿਰਫ ਮੈਨੂੰ ਫਸਾਉਣ ਦੀ ਕੋਸ਼ਿਸ਼ ਹੈ। ਹੁਣ ਉਹ ਹੈਰਾਨ ਹੁੰਦੇ ਨੇ ਵੀ ਤੇਰੇ ਘਰ ਦੇ ਅੰਦਰ, ਤੇਰੇ ਬਾਥਰੂਮ ਦੇ ਅੰਦਰ ਉਹਦੇ ਸਰੀਰ ਦੇ ਟੁਕੜੇ ਮਿਲਦੇ ਨੇ, ਤੇਜ਼ਾਬ ਮਿਲਦਾ ਤੇ ਤੇਜ਼ਾਬ ਦੇ ਵਿੱਚ ਇਨਸਾਨੀ ਖੋਪੜੀ ਮਿਲਦੀ ਹੈ, ਉਹਦੇ ਅੰਦਰ ਜਿਹੜੀਆਂ ਆਰੀਆਂ ਮਿਲਦੀਆਂ ਨੇ ਜਿਨ੍ਹਾਂ ਦੇ ਨਾਲ ਕੱਟਿਆ ਗਿਆ, ਚਾਕੂ ਵਗੈਰਾ ਸਾਰਾ ਕੁਝ ਮਿਲਦਾ। ਤੇਰਾ ਕਹਿਣਾ ਹੈ ਕਿ ਤੇਰੇ ਘਰ ਦੇ ਅੰਦਰ ਕਿਸੇ ਨੇ ਲਿਆ ਕੇ ਸਾਰਾ ਕੁਝ ਰੱਖਿਆ, ਇਹਦੇ ਵਿੱਚ ਤੇਰਾ ਕੋਈ ਹੱਥ ਨਹੀਂ। ਉਹ ਕਹਿੰਦਾ ਇਹਦੇ ਵਿੱਚ ਮੇਰਾ ਕੋਈ ਹੱਥ ਨਹੀਂ, ਮੈਂ ਇਹ ਬਿਲਕੁਲ ਵੀ ਨਹੀਂ ਕੀਤਾ, ਮੇਰਾ ਕੰਮ ਹੈ ਲੋਕਾਂ ਦੀ ਜ਼ਿੰਦਗੀ ਬਚਾਉਣਾ, ਨਾ ਕਿ ਲੋਕਾਂ ਨੂੰ ਮਾਰਨਾ ਜਾਂ ਐਸਾ ਕੁਝ ਕਰਨਾ। ਹੁਣ ਇਹ ਗੱਲ ਤੇ ਪੁਲਿਸ ਨੂੰ ਯਕੀਨ ਨਹੀਂ ਆਉਂਦਾ। ਪੁਲਿਸ ਹੋਰ ਤਲਾਸ਼ੀ ਜਦੋਂ ਸ਼ੁਰੂ ਕਰਦੀ ਹੈ ਤਾਂ ਇੱਕ ਅਲਮਾਰੀ ਦੇ ਵਿੱਚੋਂ ਉਹਦੇ ਇੱਕ ਪੈਂਟ ਕਮੀਜ਼ ਮਿਲਦੀ ਹੈ ਜਿਹੜੀ ਕਿ ਖੂਨ ਦੇ ਨਾਲ ਲਿਬੜੀ ਹੁੰਦੀ ਹੈ। ਉਹ ਜਦੋਂ ਪੁੱਛਿਆ ਜਾਂਦਾ ਲక్ష్ਮੀ ਨਾਰਾਇਣ ਨੂੰ, ਉਹਦਾ ਕਹਿਣਾ ਹੁੰਦਾ ਵੀ ਜਿੱਦਣ ਇਹ ਘਰੋਂ ਗਿਆ ਉਹਦਾ ਮੁੰਡਾ ਵਰਿੰਦਰ 4 ਫਰਵਰੀ ਨੂੰ, ਉਸ ਦਿਨ ਉਹਦੇ ਇਹ ਕੱਪੜੇ ਪਾਏ ਹੋਏ ਸੀ। ਹੁਣ ਇਹ ਵੀ ਸਾਬਤ ਹੁੰਦਾ, ਪਰ ਪੁਲਿਸ ਵਾਲੇ ਉੱਥੇ ਇੱਕ ਹੋਰ ਕੀ ਕੰਮ ਕਰਦੇ ਨੇ ਜਿਹੜਾ ਕਿ ਹੋ ਸਕਦਾ ਉਹ ਕੰਮ ਰਹਿ ਜਾਂਦਾ ਜਾਂ ਕਿਸੇ ਦੇ ਦਿਮਾਗ ਦੇ ਵਿੱਚ ਨਾ ਆਉਂਦਾ। ਡਾਕਟਰ ਸਾਹਿਬ ਦੀ ਗੱਡੀ ਦੀ ਤਲਾਸ਼ੀ ਲਈ ਜਾਂਦੀ ਹੈ ਤੇ ਜਦੋਂ ਗੱਡੀ ਦੀ ਤਲਾਸ਼ੀ ਲੈਂਦੇ ਨੇ, ਉਹਦੇ ਵਿੱਚੋਂ ਕਰੀਬ 20 ਤੋਂ 30 ਲੀਟਰ ਤੇਜ਼ਾਬ ਦੀਆਂ ਬੋਤਲਾਂ ਜਿਹੜੀਆਂ ਹੁੰਦੀਆਂ ਨੇ ਉਹ ਨਿਕਲਦੀਆਂ ਨੇ। ਹੁਣ ਡਾਕਟਰ ਸਾਹਿਬ ਤੋਂ ਫਿਰ ਪੁੱਛਿਆ ਜਾਂਦਾ ਵੀ ਤੁਹਾਡਾ ਕਹਿਣਾ ਹੈ ਵੀ ਇਹ ਮੈਂ ਨਹੀਂ ਕੀਤਾ, ਫਿਰ ਤੁਹਾਡੇ ਅੰਦਰ ਤੇਜ਼ਾਬ ਕਿੱਥੋਂ ਆਇਆ? ਤੇ ਉਸ ਤੋਂ ਬਾਅਦ ਤੁਹਾਡੀ ਗੱਡੀ ਦੇ ਵਿੱਚ ਵੀ ਜਿਹੜਾ 20 ਤੋਂ 30 ਲੀਟਰ ਤੇਜ਼ਾਬ ਪਿਆ, ਇਹ ਸਾਰਾ ਕਿੱਥੋਂ ਆਇਆ? ਤਾਂ ਡਾਕਟਰ ਦਾ ਕਹਿਣਾ ਹੁੰਦਾ ਵੀ ਮੇਰੀ ਗੱਡੀ ਵਰਿੰਦਰ ਚਲਾਉਂਦਾ ਸੀ, ਉਹ ਕਿੱਥੇ ਲੈ ਕੇ ਜਾਂਦਾ ਸੀ, ਕੀ ਕਰਦਾ ਸੀ, ਉਹਦੇ ਵਿੱਚ ਕੀ ਧਰ ਕੇ ਲਿਆਉਂਦਾ ਸੀ, ਕੀ ਪਾ ਕੇ ਲਿਆਉਂਦਾ ਸੀ, ਮੈਨੂੰ ਕੁਝ ਵੀ ਨਹੀਂ ਪਤਾ, ਇਹ ਵੀ ਸਾਰਾ ਕੁਝ ਉਹੀ ਲੈ ਕੇ ਆਇਆ ਹੋਣਾ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ। ਹੁਣ ਪੁਲਿਸ ਵਾਲੇ ਜਿਹੜੇ ਹੁੰਦੇ ਨੇ ਹੋਰ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਹੁਣ ਇੱਕ ਤੇਜ਼ਾਬ ਸੀ ਜਿਹੜਾ ਉਹ ਪੁਲਿਸ ਕੋਲ ਸੀ। ਪੁਲਿਸ ਉੱਥੇ ਪਤਾ ਕਰਨਾ ਸ਼ੁਰੂ ਕਰਦੀ ਹੈ ਵੀ ਤੇਜ਼ਾਬ ਦੀਆਂ ਜਿਹੜੀਆਂ ਦੁਕਾਨਾਂ ਨੇ ਉੱਥੋਂ ਪਤਾ ਲੱਗ ਸਕੇ ਕੁਝ। ਇੱਕ ਦੁਕਾਨ ਤੇ ਪੁਲਿਸ ਪਤਾ ਕਰਦੀ ਕਰਦੀ ਹੁਣ ਪਹੁੰਚਦੀ ਹੈ। ਜਦੋਂ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਤਾਂ ਉੱਥੇ ਪਤਾ ਲੱਗਦਾ ਵੀ ਸਾਡੇ ਕੋਲੋਂ ਜਿਹੜੇ ਡਾਕਟਰ ਸਾਹਿਬ ਹੁੰਦੇ ਨੇ ਉਹ ਤੇਜ਼ਾਬ ਲੈ ਕੇ ਗਏ ਸੀ, ਉਹ ਸਾਡੇ ਤੋਂ ਜਿਹੜਾ ਪੂਰਾ ਇੱਕ ਕਹਿ ਲਈਏ ਵੀ ਡੱਬਾ ਜਿਹਦੇ ਵਿੱਚ ਬੋਤਲਾਂ ਹੁੰਦੀਆਂ ਨੇ ਪੂਰਾ ਮੰਗਦੇ ਸੀ, ਸਾਡੇ ਕੋਲ ਘੱਟ ਸੀ, ਅਸੀਂ ਅਗਲੀ ਦੁਕਾਨ ਤੇ ਭੇਜਿਆ, ਸਾਡੇ ਕੋਲੋਂ ਇੱਕ ਬੋਤਲ ਲੈ ਕੇ ਗਏ ਸੀ। ਫਿਰ ਅਗਲੀ ਦੁਕਾਨ ਤੋਂ ਪਤਾ ਲੱਗਦਾ ਤਾਂ ਉੱਥੋਂ ਪਤਾ ਲੱਗਦਾ ਵੀ ਇੱਕ ਪੂਰਾ ਡੱਬਾ ਲੈ ਕੇ ਗਏ ਸੀ। ਤੇ ਹੋਰ ਵੀ ਦੁਕਾਨਾਂ ਤੋਂ ਫਿਰ ਪਤਾ ਲੱਗਦਾ ਵੀ ਇਹਨਾਂ ਨੇ ਇੱਕ ਕਿਸੇ ਤੋਂ ਡੱਬਾ, ਕਿਸੇ ਤੋਂ ਦੋ ਬੋਤਲਾਂ ਕਰ ਕਰਕੇ ਇਹ ਸਾਰਾ ਤੇਜ਼ਾਬ ਇਕੱਠਾ ਕੀਤਾ ਸੀ। ਹੁਣ ਇਹ ਜਿਹੜੇ ਨੇ 2, 4, 5 ਜਿਹੜੇ ਪੁਲਿਸ ਨੂੰ ਗਵਾਹ ਮਿਲਦੇ ਨੇ ਜਿਨ੍ਹਾਂ ਤੋਂ ਇਹਨਾਂ ਨੇ ਤੇਜ਼ਾਬ ਖਰੀਦਿਆ ਸੀ।
ਹੁਣ ਪੁਲਿਸ ਉਹ ਤੋਂ ਫਿਰ ਦੁਬਾਰਾ ਜਦੋਂ ਪੁੱਛਦੀ ਹੈ ਵੀ ਡਾਕਟਰ ਸਾਹਿਬ, ਇਹ ਸਾਡੇ ਕੋਲ ਗਵਾਹ ਨੇ ਜਿੱਥੋਂ ਤੁਸੀਂ ਤੇਜ਼ਾਬ ਖਰੀਦ ਕੇ ਲਿਆਏ ਹੋ। ਪਰ ਡਾਕਟਰ ਸਾਹਿਬ ਜਿਹੜੇ ਹੁੰਦੇ ਨੇ, ਉਹਨਾਂ ਦਾ ਕਹਿਣਾ ਹੁੰਦਾ ਵੀ ਮੈਨੂੰ ਸਿਰਫ ਫਸਾਇਆ ਜਾ ਰਿਹਾ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ, ਮੇਰਾ ਮਾਰਨ ਦੇ ਵਿੱਚ ਕੋਈ ਹੱਥ ਨਹੀਂ, ਮੈਂ ਤਾਂ ਆਪਣੇ ਇੱਥੇ ਹੈ ਹੀ ਨਹੀਂ ਸੀ, ਮੈਂ ਤਾਂ ਡਿਊਟੀ ਤੇ ਸੀ, ਉਦੋਂ ਪਹਿਲਾਂ ਮੈਂ ਕਿਤੇ ਗਿਆ ਹੋਇਆ ਸੀ, ਤੁਸੀਂ ਹਸਪੀਟਲ ਦੇ ਵਿੱਚ ਪਤਾ ਕਰ ਸਕਦੇ ਹੋ, ਮੈਂ 1 ਵਜੇ ਤੱਕ ਡਿਊਟੀ ਤੇ ਸੀ। ਫਿਰ ਪੁਲਿਸ ਕੀ ਕਰਦੀ ਹੈ? ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਜਿਹੜੇ ਡਾਕਟਰ ਸੁਨੀਲ ਹੁੰਦੇ ਨੇ, ਉਹ ਵੀ ਬੋਲਦੇ ਨੇ। ਉਹ ਡਾਕਟਰ ਸਾਹਿਬ ਕਹਿੰਦੇ ਨੇ ਵੀ ਹੁਣ ਮੈਂ ਤੁਹਾਨੂੰ ਇੱਕ ਸਹੀ ਸਟੋਰੀ ਦੱਸਣ ਲੱਗਿਆ, ਇਹਦਾ ਕਤਲ ਮੈਂ ਕੀਤਾ। ਇਹ 4 ਫਰਵਰੀ ਨੂੰ ਮੇਰੇ ਕੋਲ ਆਇਆ ਸੀ ਦੰਦ ਦਾ ਦਰਦ ਵਾਸਤੇ ਤੇ ਮੈਂ ਇਹਨੂੰ ਇੰਜੈਕਸ਼ਨ ਲਾਇਆ, ਮੈਨੂੰ ਕਿਹਾ ਵੀ ਇੰਜੈਕਸ਼ਨ ਲਾਣਾ ਪਏਗਾ ਤੇ ਇਹਨੂੰ ਮੈਂ ਇੰਜੈਕਸ਼ਨ ਲਾਇਆ, ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਇਹਨੂੰ ਮੈਂ ਬਾਥਰੂਮ ਦੇ ਵਿੱਚ ਲੈ ਕੇ ਗਿਆ, ਫਿਰ ਮੈਂ ਇਹਦਾ ਗਲਾ ਵੱਢਿਆ, ਉਸ ਤੋਂ ਬਾਅਦ ਇਹਦੇ ਪੈਰ ਵੱਢੇ, ਉਸ ਤੋਂ ਬਾਅਦ ਮੈਂ ਇਹਦੇ ਟੁਕੜੇ ਕੀਤੇ ਤੇ ਤੇਜ਼ਾਬ ਵੀ ਮੈਂ ਇਕੱਠਾ ਕਰਕੇ ਪਹਿਲਾਂ ਹੀ ਰੱਖਿਆ ਸੀ। ਤੇਜ਼ਾਬ ਦੇ ਵਿੱਚ ਫਿਰ ਮੈਂ ਇਹਦੇ ਜਿਹੜੇ ਟੁਕੜੇ ਕਰ ਕਰਕੇ ਤੇਜ਼ਾਬ ਦੇ ਵਿੱਚ ਪਾਏ। ਇਹ ਸਾਰਾ ਕੁਝ ਮੈਂ ਕੀਤਾ, ਪਰ ਇਹ ਸਾਰਾ ਕੁਝ ਮੈਂ ਕਬੂਲ ਵੀ ਕਰ ਰਿਹਾ। ਤੁਹਾਡੇ 'ਚ ਹਿੰਮਤ ਹੈ ਤਾਂ ਕੋਰਟ ਦੇ ਵਿੱਚ ਸਾਬਤ ਕਰਕੇ ਦਿਖਾਓ, ਤੁਸੀਂ ਇਹ ਕੋਰਟ ਦੇ ਵਿੱਚ ਸਾਬਤ ਨਹੀਂ ਕਰ ਸਕਦੇ। ਹੁਣ ਇੱਕ ਡਾਕਟਰ ਦਾ, ਇੱਕ ਚਿੱਟੇ ਕੋਟ ਵਾਲੇ ਦਾ ਖਾਕੀ ਵਾਲੇ ਨੂੰ ਚੈਲੰਜ ਸੀ ਸਿੱਧਾ ਸਿੱਧਾ। ਉਹ ਪੁਲਿਸ ਨੂੰ ਸਿੱਧਾ ਸਿੱਧਾ ਚੈਲੰਜ ਕਰਦਾ ਵੀ ਤੁਸੀਂ ਕੋਰਟ ਦੇ ਵਿੱਚ ਸਾਬਤ ਕਰਕੇ ਦਿਖਾਓ, ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦਾ ਕਤਲ ਮੈਂ ਕੀਤਾ ਔਰ ਐਵੇਂ ਕੀਤਾ, ਇਸ ਹਿਸਾਬ ਨਾਲ ਕੀਤਾ। ਹੁਣ ਪੁਲਿਸ ਸਬੂਤ ਜਟਾਣੇ ਇਕੱਠੇ ਕਰਦੀ ਹੈ ਤੇ ਪੁਲਿਸ ਦਾ ਇਹ ਵੀ ਹੁੰਦਾ ਮਕਸਦ ਵੀ ਸਭ ਤੋਂ ਪਹਿਲਾਂ ਇਹ ਹੈ ਵੀ ਮੋਟਿਵ ਕੀ ਸੀ ਇਹਦਾ, ਇਹਨੇ ਇਹਨੂੰ ਮਾਰਿਆ ਕਿਉਂ? ਕੋਰਟ ਦੇ ਵਿੱਚ ਇਹ ਸਾਰਾ ਕੁਝ ਸਾਬਤ ਕਰਨ ਦੇ ਲਈ ਇਹ ਵੀ ਦੱਸਣਾ ਪਏਗਾ ਵੀ ਇਹਦਾ ਇਹ ਮੋਟਿਵ ਸੀ, ਇਹਨੇ ਇਸ ਕਰਕੇ ਮਾਰਿਆ। ਹੁਣ ਪੁਲਿਸ ਵਾਲੇ ਪਤਾ ਕਰਦੇ ਨੇ, ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕਰਦੇ ਨੇ ਵੀ ਇਹਦੀ ਘਰ ਵਾਲੀ, ਬੱਚਿਆਂ ਬਾਰੇ ਜਦੋਂ ਪਤਾ ਕੀਤਾ ਜਾਂਦਾ ਹੈ ਤੇ ਪਤਾ ਲੱਗਦਾ ਵੀ ਜਿਹੜੀ ਇਹਦੀ ਪਤਨੀ ਹੈ, ਉਹਦੀ ਮੌਤ ਹੋ ਜਾਂਦੀ ਹੈ ਅਚਾਨਕ ਤੇ ਉਹ ਇੱਕ ਬੁਟੀਕ ਚਲਾਉਂਦੀ ਹੁੰਦੀ ਹੈ। ਤੇ ਹੁਣ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਨੇ ਤੇ ਇਹਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਇਹਦੀ ਕਾਲ ਡਿਟੇਲ ਜਦੋਂ ਕੱਢਦੇ ਨੇ ਤਾਂ ਇੱਕ ਨੰਬਰ ਉਹਦੇ ਵਿੱਚ ਐਸਾ ਮਿਲਦਾ ਜਿੱਥੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਤੇ ਵਾਰ-ਵਾਰ ਗੱਲਾਂ ਹੁੰਦੀਆਂ ਨੇ। ਹੁਣ ਉਹ ਨੰਬਰ ਦੀ ਜਦੋਂ ਪੜਤਾਲ ਕੀਤੀ ਜਾਂਦੀ ਹੈ ਤਾਂ ਇੱਥੇ ਪੁਲਿਸ ਹੈਰਾਨ ਰਹਿ ਜਾਂਦੀ ਹੈ। ਉਹ ਨੰਬਰ ਹੁੰਦਾ ਜਿਹੜਾ ਮਰਨ ਵਾਲਾ ਵਿਅਕਤੀ ਹੁੰਦਾ ਵਰਿੰਦਰ, ਉਹਦੀ ਘਰਵਾਲੀ ਰਾਣੀ ਦਾ। ਹੁਣ ਇਹ ਪੁਲਿਸ ਨੂੰ ਪਤਾ ਲੱਗਦਾ ਤੇ ਪੁਲਿਸ ਜਦੋਂ ਆਲੇ ਦੁਆਲੇ ਵੀ ਪਤਾ ਕਰਦੀ ਹੈ, ਆਪਣੇ ਮੁਖਬਰਾਂ ਤੋਂ ਪਤਾ ਕਰਦੀ ਹੈ ਤਾਂ ਪਤਾ ਲੱਗਦਾ ਵੀ ਇਹਨਾਂ ਦੇ ਆਪਸ ਦੇ ਵਿੱਚ ਡਾਕਟਰ ਦਾ ਤੇ ਜਿਹੜਾ ਵਰਿੰਦਰ ਹੁੰਦਾ ਉਹਦੀ ਪਤਨੀ ਦਾ ਆਪਸ ਦੇ ਵਿੱਚ ਅਫੇਅਰ ਸੀ ਤੇ ਇਹਨਾਂ ਦੇ ਨਜਾਇਜ਼ ਸੰਬੰਧ ਹੁੰਦੇ ਨੇ। ਹੁਣ ਪੁਲਿਸ ਜਿਹੜੀ ਹੁੰਦੀ ਹੈ ਰਾਣੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਰਾਣੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਰਾਣੀ ਤੋਂ ਜਦੋਂ ਪੁੱਛਗਿੱਛ ਕਰਦੇ ਨੇ, ਰਾਣੀ ਮੰਨਦੀ ਹੈ ਵੀ ਹਾਂ, ਸਾਡਾ ਆਪਸ ਦੇ ਵਿੱਚ ਅਫੇਅਰ ਸੀ। ਹੁਣ ਇੱਥੋਂ ਇੱਕ ਕਹਾਣੀ ਜਿਹੜੀ ਨਿਕਲ ਕੇ ਬਾਹਰ ਆਉਂਦੀ ਹੈ, ਉਹਦਾ ਕਹਿਣਾ ਹੁੰਦਾ ਹੈ ਵੀ ਡਾਕਟਰ ਸਾਹਿਬ ਦੀ ਜਿਹੜੀ ਪਤਨੀ ਹੁੰਦੀ ਹੈ ਸੁਸ਼ਮਾ, ਉਹ ਬੁਟੀਕ ਚਲਾਉਂਦੀ ਹੈ ਤੇ ਉਹ ਬੁਟੀਕ ਦੇ ਉੱਪਰ ਕੰਮ ਕਰਦੀ ਹੁੰਦੀ ਹੈ ਰਾਣੀ। ਇਹ ਦੋਨੋਂ ਕੰਮ ਕਰਦੀਆਂ ਹੁੰਦੀਆਂ ਨੇ ਤੇ ਸੁਸ਼ਮਾ ਦੀ ਅਚਾਨਕ ਮੌਤ ਹੋ ਜਾਂਦੀ ਹੈ। ਉਦੋਂ ਬਾਅਦ ਰਾਣੀ ਦੀਆਂ ਤੇ ਡਾਕਟਰ ਸਾਹਿਬ ਦੀਆਂ ਆਪਸ ਦੇ ਵਿੱਚ ਨਜ਼ਦੀਕੀਆਂ ਵੱਧਦੀਆਂ ਨੇ। ਉਦੋਂ ਬਾਅਦ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਬਣਦੇ ਨੇ।
ਹੁਣ ਇਸ ਗੱਲ ਦਾ ਜਿਹੜਾ ਸ਼ੱਕ ਹੈ, ਉਹ ਵਰਿੰਦਰ ਨੂੰ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਕੀ ਕਰਦਾ ਹੈ? ਉਹ ਇੱਕ ਮੈਮਰੀ ਕਾਰਡ ਲੈ ਕੇ ਆਪਣੇ ਪਤਨੀ ਦੇ ਜਿਹੜੇ ਮੋਬਾਈਲ ਦੇ ਵਿੱਚ ਪਾਉਂਦਾ ਹੈ ਤੇ ਉਹਦੀ ਰਿਕਾਰਡਿੰਗ ਲਾ ਦਿੱਤੀ ਜਾਂਦੀ ਹੈ। ਹੁਣ ਇਹਨਾਂ ਦੀਆਂ ਜੋ ਵੀ ਗੱਲਾਂ ਹੁੰਦੀਆਂ ਨੇ, ਜੋ ਵੀ ਕੁਝ ਹੁੰਦਾ, ਉਹ ਜਿੱਥੇ ਵੀ ਗੱਲ ਕਰਦੀ ਹੈ, ਸਾਰਾ ਉਹਦੇ ਵਿੱਚ ਸਟੋਰ ਹੁੰਦਾ ਰਹਿੰਦਾ। ਉਹ ਇੱਕ ਦਿਨ ਉਸ ਜਿਹੜਾ ਮੈਮਰੀ ਕਾਰਡ ਹੁੰਦਾ, ਉਹ ਕੱਢਦਾ। ਉਸ ਤੋਂ ਬਾਅਦ ਉਹ ਦੇਖਦਾ ਵੀ ਡਾਕਟਰ ਸਾਹਿਬ ਤੇ ਇਹਨਾਂ ਦੇ ਵਿੱਚ ਐਸੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਕਿ ਇੱਕ ਆਮ ਪਤੀ ਪਤਨੀ ਦੇ ਵਿੱਚ ਹੋਣੀਆਂ ਚਾਹੀਦੀਆਂ ਸੀ, ਕਿਸੇ ਹੋਰ ਦੇ ਨਾਲ ਨਹੀਂ। ਉਹਨੂੰ ਬਹੁਤ ਗੁੱਸਾ ਚੜ੍ਹਦਾ। ਉਸ ਤੋਂ ਬਾਅਦ ਇਹਨਾਂ ਦੀ ਲੜਾਈ ਵੀ ਹੁੰਦੀ ਹੈ। ਫਿਰ ਉਹ ਡਾਕਟਰ ਦੇ ਨਾਲ ਆ ਕੇ ਕਲੇਸ਼ ਕਰਦਾ ਤੇ ਉਸ ਤੋਂ ਬਾਅਦ ਜਿਹੜਾ ਰਾਣੀ ਦਾ ਕਹਿਣਾ ਸੀ, ਰਾਣੀ ਦੇ ਕਹਿਣ ਦੇ ਮੁਤਾਬਿਕ ਜਿਹੜਾ ਵਰਿੰਦਰ ਸੀ, ਉਹ ਫਿਰ ਡਾਕਟਰ ਨੂੰ ਬਲੈਕਮੇਲ ਕਰਨਾ ਸ਼ੁਰੂ ਕਰਦਾ। ਇੱਕ ਤਾਂ ਉਹਨੂੰ ਡਰਾਵਾ ਦਿੱਤਾ ਜਾਂਦਾ ਵੀ ਮੇਰੀ ਪਤਨੀ ਤੋਂ ਦੂਰ ਰਹੀਂ। ਉਸ ਤੋਂ ਬਾਅਦ ਉਹਨੂੰ ਵੱਲੋਂ ਕਿਹਾ ਜਾਂਦਾ ਹੈ ਵੀ ਤੇਰੀ ਪਤਨੀ ਮਰ ਚੁੱਕੀ ਹੈ, ਤੂੰ ਇੱਕ ਡਾਕਟਰ ਹੈ, ਇੱਜ਼ਤਦਾਰ ਬੰਦਾ ਹੈ ਤੇ ਤੇਰੀ ਉਮਰ ਵੀ 60 ਦੇ ਆਸ-ਪਾਸ ਹੈ। ਜੇ ਇਹੀ ਸਾਰਾ ਕੁਝ ਦਾ ਪਤਾ ਲੱਗਿਆ ਵੀ ਇੰਨੀ ਛੋਟੀ ਆਪਣੀ ਤੋਂ ਉਮਰ ਦੀ ਲੜਕੀ ਦੇ ਨਾਲ ਤੇਰਾ ਅਫੇਅਰ ਹੈ, ਤੇ ਤੇਰੀ ਕੀ ਇੱਜ਼ਤ ਰਹੇਗੀ? ਉਸ ਤੋਂ ਬਾਅਦ ਉਹ ਤੋਂ ਮੋਟੀ ਰਕਮ ਵੀ ਵਸੂਲੀ ਜਾਂਦੀ ਹੈ। ਫਿਰ ਉਹਦੇ ਨਾਲ ਹੀ ਉਹਦੀ ਗੱਡੀ ਦੇ ਉੱਪਰ ਡਰਾਈਵਰ ਲੱਗਦਾ ਉਹ 16,000 ਰੁਪਏ ਮਹੀਨੇ ਤੇ, ਤੇ ਡਾਕਟਰ ਨੂੰ ਵਾਰ-ਵਾਰ ਜਿਹੜਾ ਬਲੈਕਮੇਲ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਹਦਾ ਕਹਿਣਾ ਹੁੰਦਾ ਵੀ ਇਹ ਡਾਕਟਰ ਨੇ ਇਹ ਸੋਚਿਆ ਵੀ ਵਾਰ-ਵਾਰ ਜਦੋਂ ਇਹਨੂੰ ਜ਼ਿਆਦਾ ਤੰਗ ਕੀਤਾ ਜਾਂਦਾ ਹੈ, ਫਿਰ ਇਹਨੇ ਇਹਦੀ ਮੌਤ ਦਾ ਪਲਾਨਿੰਗ ਕੀਤੀ। ਹੁਣ ਡਾਕਟਰ ਦੀ ਜਿਹੜੀ ਪਲਾਨਿੰਗ ਸੀ, ਉਹ ਲੰਬੇ ਸਮੇਂ ਤੋਂ ਚੱਲ ਰਹੀ ਸੀ ਤੇ ਡਾਕਟਰ ਉਸੇ ਦੇ ਤਹਿਤ ਘਰ ਦੇ ਵਿੱਚ ਤੇਜ਼ਾਬ ਇਕੱਠਾ ਕਰਦਾ ਹੈ ਤੇ ਪੂਰਾ ਜਿਹੜਾ ਆਰੀਆਂ ਵਗੈਰਾ ਉਹ ਸਾਰੀਆਂ ਇਕੱਠੀਆਂ ਕਰਕੇ ਰੱਖਦਾ ਹੈ। ਫਿਰ ਇੱਕ ਦਿਨ ਜਿਹੜਾ ਵਰਿੰਦਰ ਹੁੰਦਾ, ਇਹਦੇ ਕੋਲ ਦੰਦ ਦਾ ਇਲਾਜ ਕਰਵਾਉਣ ਆਉਂਦਾ। ਉਹਨੂੰ ਇਹ ਹੁੰਦਾ ਵੀ ਇਹ ਮੇਰੇ ਨਾਲ ਐਵੇਂ ਕੁਝ ਨਹੀਂ ਕਰ ਸਕਦਾ ਜਾਂ ਇੰਨੀ ਹਿੰਮਤ ਨਹੀਂ ਜਾਂ ਉਹਦੇ ਦਿਮਾਗ ਦੇ ਵਿੱਚ ਨਹੀਂ ਆਉਂਦਾ, ਪਰ ਡਾਕਟਰ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲਦਾ ਹੁੰਦਾ। ਉਹ ਉਹਨੂੰ ਬੇਹੋਸ਼ੀ ਦਾ ਇੰਜੈਕਸ਼ਨ ਲਾਉਂਦਾ ਤੇ ਉਸ ਤੋਂ ਬਾਅਦ ਉਹਦੇ ਟੁਕੜੇ ਕਰ ਦਿੱਤੇ ਜਾਂਦੇ ਨੇ। ਇਹ ਸਾਰਾ ਕੁਝ ਜਿਹੜਾ ਰਾਣੀ ਨੂੰ ਪਤਾ ਹੁੰਦਾ। ਹੁਣ ਪੁਲਿਸ ਦੇ ਕੋਲ ਇੱਕ ਇਹ ਵੀ ਗਵਾਹ ਸੀ ਅਹਿਮ। ਹੁਣ ਜਦੋਂ ਕੇਸ ਕੋਰਟ ਦੇ ਵਿੱਚ ਪਹੁੰਚਦਾ ਤੇ ਉੱਥੇ 25 ਲੋਕਾਂ ਦੀ ਗਵਾਹੀ ਹੁੰਦੀ ਹੈ। ਉਹਨਾਂ ਦੇ ਵਿੱਚੋਂ ਇੱਕ ਗਵਾਹੀ ਹੁੰਦੀ ਹੈ ਵਰਿੰਦਰ ਦੀ ਪਤਨੀ ਰਾਣੀ ਦੀ। ਹੁਣ ਰਾਣੀ ਦੀ ਗਵਾਹੀ ਹੁੰਦੀ ਹੈ ਤਾਂ ਮੋਟਿਵ ਜਿਹੜਾ ਉਹ ਸਾਫ਼ ਹੁੰਦਾ ਪੁਲਿਸ ਦੀਆਂ ਨਜ਼ਰਾਂ ਦੇ ਵਿੱਚ ਵੀ ਜਿਹੜਾ ਡਾਕਟਰ ਹੈ, ਉਹਦਾ ਰਾਣੀ ਦੇ ਨਾਲ ਨਜਾਇਜ਼ ਸੰਬੰਧ ਸੀ। ਇਹਦਾ ਪਤਾ ਵਰਿੰਦਰ ਨੂੰ ਲੱਗਦਾ ਤੇ ਉਹ ਇਹਦਾ ਵਿਰੋਧ ਕਰਦਾ। ਉਸ ਤੋਂ ਬਾਅਦ ਡਾਕਟਰ ਉਹਦਾ ਕਤਲ ਕਰ ਦਿੰਦਾ। ਪਰ ਉੱਥੇ ਜਿਹੜੀ ਰਾਣੀ ਹੁੰਦੀ ਹੈ, ਉਹ ਗਵਾਹੀ ਕੁਝ ਹੋਰ ਦਿੰਦੀ ਹੈ। ਉਹਦਾ ਕਹਿਣਾ ਹੁੰਦਾ ਵੀ ਜਿਸ ਦਿਨ ਇਹਦਾ ਕਤਲ ਹੋਇਆ ਹੈ, ਇਹ ਕਤਲ ਕਿਸੇ ਨੇ ਵੀ ਕੀਤਾ ਹੋਵੇ, ਪਰ ਡਾਕਟਰ ਨੇ ਨਹੀਂ ਕੀਤਾ, ਕਿਉਂਕਿ ਡਾਕਟਰ ਉਸ ਦਿਨ ਮੇਰੇ ਨਾਲ ਮੇਰੇ ਘਰ ਦੇ ਵਿੱਚ ਸੀ। ਹੁਣ ਪੁਲਿਸ ਉੱਥੇ ਹੈਰਾਨ ਰਹਿ ਜਾਂਦੀ ਹੈ। ਕੋਰਟ ਦੇ ਵਿੱਚ ਜਿਹੜੀ ਰਾਣੀ ਹੁੰਦੀ ਹੈ, ਸਾਫ਼ ਗਵਾਹੀ ਦਿੰਦੀ ਹੈ ਸਾਰਿਆਂ ਸਾਹਮਣੇ, ਜੱਜ ਸਾਹਿਬ ਦੇ ਸਾਹਮਣੇ, ਤੇ ਉਹ ਕਹਿੰਦੀ ਵੀ ਸਾਰੀ ਰਾਤ ਉਹ ਮੇਰੇ ਨਾਲ ਰਿਹਾ ਤੇ ਉਹ ਸਵੇਰੇ ਉੱਠ ਕੇ ਗਿਆ। ਹੁਣ ਰਾਣੀ ਇਹ ਗਵਾਹੀ ਦਿੰਦੀ ਹੈ। ਉਸ ਤੋਂ ਬਾਅਦ ਡਾਕਟਰ ਸਾਹਿਬ ਦਾ ਕਹਿਣਾ ਹੁੰਦਾ ਵੀ ਮੈਂ 1 ਵਜੇ ਤੱਕ ਡਿਊਟੀ ਤੇ ਰਿਹਾ। ਹੁਣ ਉਹਦੇ ਜਦੋਂ ਕਾਗਜ਼ ਚੈੱਕ ਕੀਤੇ ਜਾਂਦੇ, 1 ਵਜੇ ਤੱਕ ਡਿਊਟੀ ਤੇ ਵੀ ਹੁੰਦਾ ਉਹ। ਹੁਣ ਰਾਣੀ ਉੱਥੇ ਇੱਕ ਹੋਰ ਗਵਾਹੀ ਦਿੰਦੀ ਹੈ। ਰਾਣੀ ਦਾ ਕਹਿਣਾ ਹੁੰਦਾ ਵੀ ਮੇਰੇ ਪਤੀ ਨੂੰ ਪੈਸੇ ਦੀ ਜ਼ਰੂਰਤ ਸੀ ਤੇ ਡਾਕਟਰ ਸਾਹਿਬ ਦੇ ਘਰ 20 ਲੱਖ ਰੁਪਈਆ ਪਿਆ ਸੀ। ਇਹ ਡਰਾਈਵਰ ਸੀ ਡਾਕਟਰ ਸਾਹਿਬ ਦਾ, ਇਹਨੂੰ ਪਤਾ ਸੀ ਵੀ ਉਹਦੇ ਘਰ 20 ਲੱਖ ਰੁਪਈਆ ਪਿਆ ਤੇ ਇਹਨੂੰ 2 ਲੱਖ ਰੁਪਏ ਦੀ ਜ਼ਰੂਰਤ ਸੀ। ਇਹਨੇ ਡਾਕਟਰ ਸਾਹਿਬ ਤੋਂ ਪੈਸੇ ਮੰਗੇ ਤੇ ਡਾਕਟਰ ਸਾਹਿਬ ਨੇ ਪੈਸੇ ਦੇਣ ਤੋਂ ਕੋਰੀ ਨਾ ਕਰਤੀ ਤੇ ਇਹ ਗੁੱਸੇ ਦੇ ਵਿੱਚ ਸੀ। ਇਹਦਾ ਕਹਿਣਾ ਸੀ ਵੀ ਐਡਾ ਵੱਡਾ ਬੰਦਾ ਹੋ ਕੇ ਮੈਂ ਉਹਦੇ ਨਾਲ ਡਰਾਈਵਰ ਹਾਂ ਤੇ ਉਹ ਮੈਨੂੰ ਪੈਸੇ ਨਹੀਂ ਦੇ ਸਕਦਾ। ਜੇ 2 ਲੱਖ ਰੁਪਈਆ ਨਹੀਂ ਦੇ ਸਕਦਾ ਤੇ ਮੈਂ ਉਹਦਾ 20 ਲੱਖ ਰੁਪਈਆ ਹੀ ਗਾਇਬ ਕਰ ਦਾਂਗਾ।
ਤੇ ਉਹ 20 ਲੱਖ ਰੁਪਏ ਦੀ ਚੋਰੀ ਕਰਨ ਵਾਸਤੇ ਘਰੋਂ ਜਾਂਦਾ ਤੇ ਮੈਨੂੰ ਕਹਿ ਕੇ ਜਾਂਦਾ ਵੀ ਮੈਂ ਕਿਤੇ ਬਾਹਰ ਜਾ ਰਿਹਾ, ਮੇਰਾ ਮੋਬਾਈਲ ਵੀ 2 ਦਿਨ ਬੰਦ ਰਹੇਗਾ ਤੇ ਮੈਂ 3-4 ਦਿਨ ਬਾਅਦ ਵਾਪਸ ਆਵਾਂਗਾ। ਉਹ ਆਪਣੇ ਦੋਸਤਾਂ ਦੇ ਨਾਲ ਡਾਕਟਰ ਸਾਹਿਬ ਦੇ ਘਰ ਜਾਂਦਾ ਹੈ। ਉੱਥੇ ਜਾ ਕੇ ਜਦੋਂ 20 ਲੱਖ ਰੁਪਏ ਚੋਰੀ ਕਰਦੇ ਨੇ, ਕਿਉਂਕਿ ਡਾਕਟਰ ਸਾਹਿਬ ਉੱਥੇ ਹੁੰਦੇ ਨਹੀਂ, ਤੇ ਇਹ 20 ਲੱਖ ਰੁਪਏ ਚੋਰੀ ਕਰਕੇ, ਪਰ ਜਿਹਦੇ ਦੋਸਤਾਂ ਦੇ ਵਿੱਚ ਮਨ ਦੇ ਵਿੱਚ ਆ ਜਾਂਦਾ ਵੀ ਇਹ 20 ਲੱਖ ਰੁਪਏ ਆਪਾਂ ਆਪ ਹੀ ਰੱਖ ਲਈਏ, ਉਹ ਇਹਦੇ ਦੋਸਤ ਕਤਲ ਕਰਦੇ ਨੇ, ਕਤਲ ਕਰਕੇ ਉੱਥੋਂ ਚਲੇ ਜਾਂਦੇ ਨੇ। ਹੁਣ ਇਹ ਗਵਾਹੀ ਦਿੰਦੀ ਹੈ ਉਹਦੀ ਪਤਨੀ ਤੇ ਕਹਿੰਦੀ ਮੈਨੂੰ ਸ਼ੱਕ ਆ ਵੀ ਇਹ ਸਾਰਾ ਕੁਝ ਉਹਦੇ ਦੋਸਤਾਂ ਨੇ ਕੀਤਾ ਹੈ, ਇਹ ਸਿਰਫ ਪੈਸੇ ਕਰਕੇ। ਤੇ ਜਿਹੜਾ ਡਾਕਟਰ ਹੁੰਦਾ ਉਹ ਵੀ ਇਹ ਸਾਬਤ ਕਰਦਾ ਵੀ ਹਾਂ, 20 ਲੱਖ ਰੁਪਈਆ ਮੇਰੇ ਘਰ ਪਿਆ ਸੀ। ਉਹ ਦੋ ਬੰਦੇ ਹੁੰਦੇ ਨੇ, ਉਹ ਗਵਾਹੀ ਦਿੰਦੇ ਨੇ। ਇੱਕ ਹੁੰਦਾ ਅਭਿਸ਼ੇਕ, ਜਿਹੜਾ ਡਾਕਟਰ ਸਾਹਿਬ ਦਾ ਦੋਸਤ ਹੁੰਦਾ, ਵੀ 5 ਲੱਖ ਰੁਪਈਆ ਮੈਂ ਡਾਕਟਰ ਸਾਹਿਬ ਨੂੰ ਦਿੱਤਾ ਸੀ ਤੇ ਕੋਲ ਉਸ ਸਮੇਂ ਜਿਹੜਾ ਇਹਨਾਂ ਦਾ ਡਰਾਈਵਰ ਸੀ ਵਰਿੰਦਰ, ਉਹ ਵੀ ਖੜਾ ਸੀ। ਤੇ ਇੱਕ ਦੀਪਕ ਹੁੰਦਾ ਜਿਹੜਾ ਕਿ ਡਾਕਟਰ ਸਾਹਿਬ ਦਾ ਭਰਾ ਹੁੰਦਾ, ਉਹਦਾ ਕਹਿਣਾ ਹੈ 15 ਲੱਖ ਰੁਪਏ ਮੈਂ ਦਿੱਤੇ ਸੀ, ਜਦੋਂ ਲੈਣ ਦੇਣ ਹੋਇਆ ਉਦੋਂ ਵਰਿੰਦਰ ਕੋਲ ਹੀ ਖੜਾ ਸੀ। ਇਹ 20 ਲੱਖ ਰੁਪਏ ਦਾ ਜਿਹੜਾ ਉਹ ਸਾਬਤ ਕਰਦੇ ਨੇ ਵੀ ਹਾਂ, ਇਹ 20 ਲੱਖ ਰੁਪਏ ਇਹਨਾਂ ਤੋਂ ਲੈ ਕੇ ਤੇ ਉਹਨੇ ਘਰ ਦੇ ਵਿੱਚ ਰੱਖਿਆ ਸੀ ਤੇ 20 ਲੱਖ ਦਾ ਪਤਾ ਉਸ ਸਮੇਂ ਵਰਿੰਦਰ ਨੂੰ ਵੀ ਸੀ। ਉਦੋਂ ਬਾਅਦ ਵਰਿੰਦਰ ਦੀ ਜਿਹੜੀ ਮੋਬਾਈਲ ਦੀ ਲੋਕੇਸ਼ਨ ਕੱਢੀ ਜਾਂਦੀ ਹੈ ਤੇ ਡਾਕਟਰ ਸਾਹਿਬ ਕੀ ਕਰਦੇ ਨੇ, ਜਿਹੜਾ ਉਹਦਾ ਮੋਬਾਈਲ ਹੁੰਦਾ ਉਹ ਇੰਨੇ ਸ਼ਾਤਰ ਹੁੰਦੇ ਨੇ, ਜਿਹੜੇ ਡਾਕਟਰ ਸਾਹਿਬ ਹੁੰਦੇ ਨੇ ਉਹ ਪੁਲਿਸ ਤੋਂ ਹਮੇਸ਼ਾ ਦੋ ਕਦਮ ਅੱਗੇ ਚੱਲਦੇ ਹੁੰਦੇ ਨੇ। ਉਹ ਜਦੋਂ ਇਹਦਾ ਕਤਲ ਕਰਦੇ ਨੇ, ਉਸੇ ਸਮੇਂ ਇਹਦਾ ਮੋਬਾਈਲ ਆਪਣੇ ਕਿਸੇ ਦੋਸਤ ਨੂੰ ਦੇ ਕੇ ਉਹਦਾ ਭੋਪਾਲ ਪਹੁੰਚਾ ਦਿੱਤਾ ਜਾਂਦਾ ਮੋਬਾਈਲ, ਤੇ ਉੱਥੇ ਜਾ ਕੇ ਸਵਿਚ ਆਫ ਕੀਤਾ ਜਾਂਦਾ ਹੈ। ਜੋ ਲੋਕੇਸ਼ਨ ਕੱਢੀ ਜਾਂਦੀ ਹੈ ਤਾਂ ਆਖਰੀ ਸਮੇਂ ਦੀ ਜਿਹੜੀ ਭੋਪਾਲ ਦੀ ਆਉਂਦੀ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ, ਜਿਹੜਾ ਪੁਲਿਸ ਦਾ ਕੇਸ ਹੁੰਦਾ ਉਹ ਹਲਕਾ ਪੈਣਾ ਸ਼ੁਰੂ ਹੋ ਜਾਂਦਾ ਤੇ ਡਾਕਟਰ ਸਾਹਿਬ ਇੱਥੇ ਬੇਗੁਨਾਹ ਸਾਬਤ ਹੋਣੇ ਸ਼ੁਰੂ ਹੋ ਜਾਂਦੇ ਨੇ। ਪਰ 2019 ਤੋਂ ਇਹ ਕੇਸ ਚੱਲਦਾ ਤੇ ਆ ਜਾਂਦਾ 2023। 2023 ਤੱਕ ਇਹ ਕੇਸ ਚੱਲਦਾ ਰਹਿੰਦਾ ਤੇ ਡਾਕਟਰ ਸਾਹਿਬ ਜਿਹੜੇ ਹੁੰਦੇ ਨੇ ਉਹ ਜੇਲ੍ਹ ਦੇ ਵਿੱਚ ਹੁੰਦੇ ਨੇ। ਡਾਕਟਰ ਸਾਹਿਬ ਇੱਕ ਦਿਨ ਉੱਥੇ ਆਪਣੇ ਜਿਹੜੇ ਨੇ ਨਾਖੂਨ ਕੱਟਦੇ ਨੇ ਤੇ ਪੁਲਿਸ ਉਹ ਨਾਖੂਨ ਜਿਹੜੇ ਹੁੰਦੇ ਨੇ ਉਹ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਹੱਥ ਲੱਗਦੇ ਨੇ, ਇਹਦਾ DNA ਕਰਾਇਆ ਜਾਂਦਾ, ਕਿਉਂਕਿ ਸੈਂਪਲ ਲਏ ਗਏ ਸੀ ਜਿਹੜੇ ਬਾਥਰੂਮ ਦੇ ਵਿੱਚੋਂ ਥੁੱਕ ਦਾ, ਵਾਲਾਂ ਦੇ, ਹੋਰ ਜਿਹੜੇ ਸੈਂਪਲ ਸੀ। ਉਦੋਂ ਬਾਅਦ ਇਹ ਡਾਕਟਰ ਸਾਹਿਬ ਦੇ ਨਾਲ ਜਦੋਂ ਨਾਖੂਨ ਲੈਂਦੇ ਨੇ, DNA ਕਰਦੇ ਨੇ ਤੇ DNA ਉਹਨਾਂ ਦੇ ਨਾਲ ਮੈਚ ਹੋ ਜਾਂਦਾ। ਹੁਣ ਅਦਾਲਤ ਦੇ ਵਿੱਚ ਇਹ ਜਦੋਂ ਲਾਇਆ ਜਾਂਦਾ DNA, ਉੱਥੇ ਅਦਾਲਤ ਦੇ ਵਿੱਚ ਜਿਹੜੇ ਜੱਜ ਸਾਹਿਬ ਹੁੰਦੇ ਨੇ ਉਹ ਵੀ ਹੈਰਾਨ ਰਹਿ ਜਾਂਦੇ ਨੇ। ਉਹਨਾਂ ਦਾ ਕਹਿਣਾ ਹੁੰਦਾ ਹੈ ਵੀ ਅਦਾਲਤ ਨੂੰ ਇੰਨਾ ਲੰਬੇ ਸਮੇਂ ਤੋਂ ਗੁੰਮਰਾਹ ਕੀਤਾ ਗਿਆ, ਝੂਠੀਆਂ ਗਵਾਹੀਆਂ ਦਿੱਤੀਆਂ ਗਈਆਂ, ਸਾਰਾ ਕੁਝ ਜਿਹੜਾ ਅਦਾਲਤ ਦੇ ਸਾਹਮਣੇ ਝੂਠ ਪੇਸ਼ ਕੀਤਾ ਗਿਆ। ਹੁਣ ਇਹ ਸਾਫ਼ ਹੋ ਜਾਂਦਾ ਵੀ ਇਹ ਸਾਰਾ ਕੁਝ ਕੀਤਾ ਕਰਾਇਆ ਜਿਹੜਾ ਉਹ ਡਾਕਟਰ ਸਾਹਿਬ ਦਾ ਸੀ। ਹੁਣ ਇੱਥੇ ਜਿਹੜਾ ਡਾਕਟਰ ਸਾਹਿਬ ਦਾ ਵਕੀਲ ਹੁੰਦਾ ਹੈ, ਉਹਨੂੰ ਪਤਾ ਲੱਗ ਚੁੱਕਿਆ ਸੀ ਵੀ ਹੁਣ ਜਿਹੜਾ ਡਾਕਟਰ ਸਾਹਿਬ ਦਾ ਇਹ ਸਾਬਤ ਹੋ ਚੁੱਕਿਆ, ਹੁਣ ਫਸ ਚੁੱਕੇ ਨੇ, ਤੇ ਉਹਦਾ ਕਹਿਣਾ ਹੁੰਦਾ ਵੀ ਇਹ ਤੇ ਰਹਿਮ ਕੀਤਾ ਜਾਏ। ਜੱਜ ਸਾਹਿਬ ਵੱਲੋਂ ਪੁੱਛਿਆ ਜਾਂਦਾ ਵੀ ਇਹ ਤੇ ਰਹਿਮ ਕਿਉਂ ਕੀਤਾ ਜਾਏ, ਤੁਸੀਂ ਕੋਈ ਕਾਰਨ ਦੱਸ ਸਕਦੇ ਹੋ? ਉਹਦਾ ਕਹਿਣਾ ਹੁੰਦਾ ਵੀ ਇਹ ਇੱਕ ਡਾਕਟਰ ਹੈ, ਇਹਦਾ ਇੱਕ ਤਾਂ ਕੋਈ ਵੀ ਪੁਰਾਣਾ ਅਪਰਾਧਿਕ ਰਿਕਾਰਡ ਨਹੀਂ ਹੈਗਾ, ਦੂਜਾ ਇਹਨੇ ਬੜੇ ਲੋਕਾਂ ਦੀ ਜਾਨ ਵੀ ਬਚਾਈ ਹੈ, ਪਰ ਚਲੋ ਕਿਸੇ ਕਾਰਨ ਕਰਕੇ ਇਹ ਸਾਰਾ ਕੁਝ ਕੀਤਾ ਇਹਨੇ, ਇਹਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ ਜਾਏ। ਇੱਥੇ ਜਿਹੜੇ ਜੱਜ ਸਾਹਿਬ ਹੁੰਦੇ ਨੇ ਇਸ ਮਾਮਲੇ ਨੂੰ ਜਿਹੜਾ ਇਹਨੇ ਕਤਲ ਕੀਤਾ ਸੀ, ਇਹ ਰੇਅਰ ਆਫ the rarest 'ਚ ਨਹੀਂ ਆਉਂਦਾ ਕਿ ਉਹਨਾਂ ਦਾ ਕਹਿਣਾ ਸੀ, ਇਸ ਕਰਕੇ ਇਹਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਹਾਲਾਂਕਿ ਜਿਹੜਾ ਇਹਨੇ ਕੀਤਾ ਕੰਮ, ਉਹ ਬਹੁਤ ਭਿਆਨਕ ਹੈ। ਇੱਕ ਬਹੁਤ ਬੁਰੇ ਤਰੀਕੇ ਦੇ ਨਾਲ ਬੰਦੇ ਨੂੰ ਮਾਰਿਆ ਗਿਆ, ਪਰ ਇਹਦਾ ਕੋਈ ਵੀ ਪੁਰਾਣਾ ਅਪਰਾਧਿਕ ਰਿਕਾਰਡ ਨਹੀਂ ਤੇ ਇਹਨੇ ਲੋਕਾਂ ਦੀ ਜਾਨ ਵੀ ਬਚਾਈ ਤੇ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਤੇ ਇਹ ਸਾਰੇ ਕੁਝ ਨੂੰ 4 ਤੋਂ 5 ਸਾਲ ਲੱਗ ਜਾਂਦੇ ਨੇ। ਅਖੀਰ ਜਿਹੜਾ ਉਹ ਇਨਸਾਫ ਮਿਲਦਾ ਹੈ। ਇੱਕ ਡਾਕਟਰ ਨੂੰ ਸਾਰੀ ਜ਼ਿੰਦਗੀ ਜਿਹੜੀ ਹੈ ਆਪਣੀ ਉਹ ਜੇਲ੍ਹ ਦੇ ਵਿੱਚ ਬਤੀਤ ਕਰਨੀ ਪਵੇਗੀ। ਪਰ ਇੱਕ ਜਿਹੜਾ ਨੌਜਵਾਨ ਮੁੰਡਾ ਸੀ, ਉਹ ਦੁਨੀਆ ਤੋਂ ਚਲਾ ਗਿਆ। ਹੁਣ ਡਾਕਟਰ ਦੇ ਵੱਲੋਂ ਵੀ ਸੋਚੀਏ, ਮੰਨ ਲਓ ਵੀ ਜੇ ਰਾਣੀ ਸੀ, ਉਹ ਇਹਦੇ ਨਾਲ ਰਹਿਣਾ ਚਾਹੁੰਦੀ ਸੀ, ਇੱਕ ਦੂਜੇ ਦੇ ਨਾਲ ਰਹਿਣਾ ਚਾਹੁੰਦੇ ਸੀ, ਤੇ ਉਹਦੇ ਨਾਲ ਵਿਆਹ ਵੀ ਕਰਾ ਸਕਦਾ ਸੀ। ਤੇ ਜੇ ਵਰਿੰਦਰ ਵੱਲੋਂ ਮੰਨੀਏ, ਜੇ ਉਹਨੇ ਬਲੈਕਮੇਲ ਕਰਨ ਦੀ ਇਹਨੂੰ ਕੋਸ਼ਿਸ਼ ਕੀਤੀ, ਤਾਂ ਉਹਨੂੰ ਜੇ ਦੋਨੋਂ ਜਣੇ ਚਾਹੁੰਦੇ ਤਾਂ ਉਹਨੂੰ ਰਸਤੇ ਦੇ ਵਿੱਚੋਂ ਵੈਸੇ ਵੀ ਕਢਾ ਸਕਦੇ ਸੀ, ਆਪਸ ਦੇ ਵਿੱਚ ਵਿਆਹ ਕਰਾ ਸਕਦੇ ਸੀ, ਇਹਨੂੰ ਤਲਾਕ ਦੇ ਸਕਦੇ ਸੀ। ਕਿਸੇ ਦਾ ਕਤਲ ਕਰਨਾ ਕਿਸੇ ਵੀ ਮਸਲੇ ਦਾ ਹੱਲ ਨਹੀਂ। ਇਹਨਾਂ ਨੇ ਉਹਨੂੰ ਰਸਤੇ ਦੇ ਵਿੱਚੋਂ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਗਲਤ ਤਰੀਕੇ ਦੇ ਨਾਲ। ਤੇ ਆਪਣੇ ਹੱਥ ਵੀ ਕੀ ਆਇਆ? ਰਾਣੀ ਨੂੰ ਨਾ ਪਤੀ ਮਿਲਿਆ, ਨਾ ਪਿਆਰ ਮਿਲਿਆ, ਕੋਈ ਸਾਰਾ ਕੁਝ ਡਾਕਟਰ ਵਾਸਤੇ ਕਰ ਰਹੀ ਸੀ, ਪੈਸੇ ਵਾਸਤੇ, ਕਿਉਂਕਿ ਡਾਕਟਰ ਬਹੁਤ ਅਮੀਰ ਸੀ, ਜਿਹੜਾ ਵਰਿੰਦਰ ਸੀ ਉਹ ਇੱਕ ਮਾਮੂਲੀ ਡਰਾਈਵਰ ਸੀ। ਉਹਨੂੰ ਇਹ ਸੀ ਵੀ ਸਾਰਾ ਪੈਸਾ ਜਿਹੜਾ, ਇਹਦੀ ਜਿੰਨੀ ਜਾਇਦਾਦ ਹੈ, ਉਹ ਮੇਰੇ ਨਾਮ ਹੋਏਗੀ। ਉਹਦੇ ਹੱਥ ਕੀ ਆਇਆ? ਨਾ ਉਹਨੂੰ ਪਿਆਰ ਮਿਲਿਆ, ਨਾ ਪੈਸਾ ਮਿਲਿਆ, ਨਾ ਪਤੀ ਮਿਲਿਆ। ਤੇ ਡਾਕਟਰ ਦੇ ਕੋਲ ਵੀ ਕੀ ਰਿਹਾ? ਚਾਹੇ ਜਿੰਨਾ ਮਰਜ਼ੀ ਪੈਸਾ ਹੈ, ਕਹਿੰਦੇ ਜੇਲ੍ਹ ਚਾਹੇ ਸੋਨੇ ਦੀ ਵੀ ਹੈ, ਉਹ ਜੇਲ੍ਹ ਹੀ ਹੁੰਦੀ ਹੈ, ਪਰ ਉਹ ਤਾਂ ਅਸਲੀ ਜੇਲ੍ਹ ਦੇ ਵਿੱਚ ਗਿਆ, ਜਿੱਥੇ ਆਮ ਅਪਰਾਧੀ ਰਹਿੰਦੇ ਨੇ। ਹੁਣ ਸਾਰੀ ਜ਼ਿੰਦਗੀ ਉਹਨਾਂ ਅਪਰਾਧੀਆਂ ਦੇ ਵਿੱਚ ਬਤੀਤ ਕਰਨੀ ਪਵੇਗੀ। ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਜਦੋਂ ਆਪਾਂ ਕੋਈ ਵੀ ਕੰਮ ਹੈ, ਕਿਸੇ ਦੇ ਵਿੱਚ ਫਸਦੇ ਹਾਂ, ਕੁਝ ਵੀ ਹੁੰਦਾ ਹੈ, ਹਰ ਮਸਲੇ ਦਾ ਜਿਹੜਾ ਹੱਲ ਉਹ ਨਿਕਲ ਜਾਂਦਾ ਜੇ ਆਪਾਂ ਉਹਨੂੰ ਸਹੀ ਤਰੀਕੇ ਨਾਲ ਹੱਲ ਕਰਨਾ ਚਾਹੀਏ। ਇੱਕ ਡਾਕਟਰ ਜਿਹਤੇ ਯਕੀਨ ਕਰਦਾ ਬੰਦਾ ਵੀ ਇਹ ਸਾਡੀ ਜਾਨ ਬਚਾਏਗਾ, ਉਹ ਏਡੀ ਭਿਆਨਕ ਮੌਤ ਦਿੰਦਾ, ਉਹਦੇ 500 ਟੁਕੜੇ ਕੀਤੇ ਜਾਂਦੇ ਨੇ ਇੱਕ 30 ਸਾਲ ਦੇ ਨੌਜਵਾਨ ਦੇ, ਤੇ ਆਪਣੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ। ਹਮੇਸ਼ਾ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਉਹ ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਕੋਈ ਵੀ ਰਿਸ਼ਤਾ, ਉਹ ਰਿਸ਼ਤੇ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਤੇ ਜੇ ਉਹਨਾਂ ਦੇ ਵਿੱਚ ਆ ਕੁਝ ਕਰੋਗੇ, ਉਹੀ ਕੁਝ ਹੋਏਗਾ ਜੋ ਰਾਣੀ ਦੇ ਨਾਲ ਹੋਇਆ ਤੇ ਜੋ ਡਾਕਟਰ ਦੇ ਨਾਲ ਹੋਇਆ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।